ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ ਆਪਾਂ ਚੌਥੀ ਅਸ਼ਟਪਦੀ ਦੇ ਸ਼ਲੋਕ ਦੀ ਵਿਆਖਿਆ ਕੀਤੀ ਸੀ ਜੀ। ਨਾਲ ਆਪਾਂ ਸ਼ਲੋਕ ਵੀ ਗਾਇਨ ਕਰ ਲਈਏ। ਨਾਲ ਚੌਥੀ ਅਸ਼ਟਪਦੀ ਦੇ ਪਹਿਲੇ ਪਦ ਦੀ ਨਾਲ ਇਹਦੀ ਵਿਚਾਰ ਸ਼ੁਰੂ ਕਰਨੀ ਹੈ। ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਬਹੀ ਨਾਲ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਣ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ। ਬਾਰ ਬਵਿਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਉਪਰ ਸਾਕ ਸੈਣ, ਮੁਖ ਅਪਿਆਉ ਬੈਠ ਕਉ ਦੈਨ। ਏ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤਉ ਨਾਨਕ ਸੀਜੈ। ਇਹ ਹੈ ਜੀ ਚੌਥੀ ਅਸ਼ਟਪਦੀ ਦੇ ਪਹਿਲਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਰਮਈਆ ਕੇ ਗੁਣ ਚੇਤ ਪਰਾਨੀ। ਰਮਈਆ ਰਮਿਆ ਹੋਇਆ ਪ੍ਰਮਾਤਮਾ ਜੀ, ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੇ ਕਿਤੇ ਰਮਿਆ ਹੋਇਆ ਹੈ, ਪਰਿਪੂਰਨ ਹੈ, ਇੱਕ ਓੰਕਾਰ ਹੈ, ਓਮ ਹੈ, ਹਰੀ ਹੈ, ਕੁਛ ਕਹਿ ਲਓ ਜੀ, ਸਭ ਕਿਤੇ ਉਹ ਰਮਿਆ ਹੋਇਆ ਪ੍ਰਮਾਤਮਾ। ਗੁਰੂ ਜੀ ਕਹਿੰਦੇ, ਰਮਈਆ ਕੇ ਗੁਣ ਚੇਤ ਪਰਾਨੀ। ਮਨਾ ਮੇਰਿਆ, ਜਿਹੜਾ ਪ੍ਰਮਾਤਮਾ ਰਮਿਆ ਹੋਇਆ ਹੈ, ਤੂੰ ਉਹਦੇ ਗੁਣ ਯਾਦ ਕਰਿਆ ਕਰ। ਹੁਣ ਗੁਰੂ ਸਾਹਿਬ ਜੀ ਨਾ ਉਹਦੇ ਗੁਣ ਯਾਦ ਕਰਾਉਂਦੇ ਆ ਜੀ, ਵੀ ਕਿਵੇਂ ਵਰਤ ਰਿਹਾ ਪ੍ਰਮਾਤਮਾ। ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਮੁੱਢ, ਮੂਲ ਹੁੰਦਾ ਜੀ ਮੁੱਢ, ਗੁਰੂ ਜੀ ਕਹਿੰਦੇ ਵੇਖ ਤੈਨੂੰ ਕਿਵੇਂ ਬਣਾਇਆ ਪ੍ਰਮਾਤਮਾ ਨੇ, ਸਾਡੀ ਕਿਵੇਂ ਸਿਰਜਣਾ ਹੋਈ ਹੈ ਜੀ। ਲੱਖਾਂ ਕਰੋੜਾਂ ਸ਼ੁਕਰਾਣੂਆਂ ਦੇ ਵਿੱਚੋਂ ਇੱਕ ਜੀਅ ਦੀ ਚੋਣ ਹੋਈ ਹੈ, ਲੱਖਾਂ ਕਰੋੜਾਂ ਚੋਂ। ਸਾਇੰਸ ਨੇ ਸਿੱਧ ਕਰਤੀ ਜੀ ਗੱਲ ਇਹ। ਸੋ ਗੁਰੂ ਜੀ ਕਹਿੰਦੇ ਮਣਾ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਵੇਖ ਤੈਨੂੰ ਪ੍ਰਮਾਤਮਾ ਨੇ ਆਪਣੀ ਦ੍ਰਿਸ਼ਟੀ ਦੇ ਵਿੱਚ ਬਣਾਇਆ, ਲੱਖਾਂ ਕਰੋੜਾਂ ਵਿੱਚੋਂ ਤੇਰੀ ਚੋਣ ਹੋ ਗਈ। ਜਿਣ ਤੂੰ ਸਾਜ ਸਵਾਰ ਸਿਗਾਰਿਆ, ਜਿਹਨੇ ਫਿਰ ਤੈਨੂੰ ਬਣਾਇਆ, ਤੈਨੂੰ ਰਚਿਆ, ਤੇਰਾ ਸ਼ਿੰਗਾਰ ਕੀਤਾ। ਪਿਆਰਿਓ, ਸਾਇੰਸ ਤੋਂ ਹਜੇ ਤੱਕ ਨਾ ਉਹ ਪਰਮਾਤਮਾ ਵਰਗੇ ਜਿਹੜੇ ਅੰਗ ਆ ਉਹ ਨਹੀਂ ਲੱਗੇਗੇ, ਨਾ ਉਹਦੇ ਵਰਗੇ ਦੰਦ ਲਾ ਸਕਦਾ ਕੋਈ, ਨਾ ਉਹਦੇ ਵਰਗੀਆਂ ਕੋਈ ਅੱਖਾਂ ਬਣਾ ਸਕਦਾ ਹੈ, ਨਾ ਕੋਈ ਉਹਦੇ ਵਰਗੇ ਕੰਨ ਬਣਾ ਸਕਦਾ, ਨਾ ਕੋਈ ਹੱਥ ਨਾ ਪੈਰ, ਕੁਛ ਵੀ ਨਹੀਂ ਬਣਦਾ ਉਹਦੇ ਵਰਗਾ। ਠੀਕ ਹੈ, ਬੰਦੇ ਨੇ ਮੰਨ ਲਓ ਵੀ ਇੱਕ ਦੂਜੇ ਦੇ ਅੰਗ ਕੱਢ ਕੇ ਤਾਂ ਪਾ ਲੈਂਦਾ ਹੈ, ਵੀ ਆਪਾਂ ਟਰਾਂਸਪਲਾਂਟ ਤਾਂ ਕਰ ਲੈਂਦੇ ਆ, ਅੱਗੇ ਦੇ ਅੱਗੇ ਕਿਸੇ ਦੇ ਗੁਰਦੇ ਕੱਢ ਕੇ ਪਾਤੇ, ਕਿਸੇ ਦਾ, ਕਈਆਂ ਨੇ ਤਾਂ ਹੁਣ ਅਮਰੀਕਾ ਦੇ ਵਿੱਚ ਦਿਲ ਕੱਢ ਕੇ ਵੀ ਪਾਤੇ ਜੀ। ਚਲੋ ਦਿਲ, ਇੱਕ ਬੱਚੇ ਦਾ ਐਕਸੀਡੈਂਟ ਹੋਇਆ ਸੀ ਨਾ ਅਮਰੀਕਾ ਦੇ ਵਿੱਚ, ਤੁਹਾਨੂੰ ਪਤਾ ਹੈ, ਵਰਤੀ ਹੋਈ ਘਟਨਾ ਹੈ। ਕਹਿੰਦੇ ਵੀ ਉੱਧਰੋਂ ਦਿਲ ਕੰਮ ਛੱਡ ਕੇ ਕਿਸੇ ਦਾ ਇੱਕਦਮ, ਤੇ ਉਹ ਪਰਿਵਾਰ ਕਹਿੰਦੇ ਵੀ ਮੇਰਾ ਬੱਚਾ ਨੌਜਵਾਨ ਹੈ, ਉਹਦਾ ਹਜੇ ਦਿਲ ਕੰਮ ਕਰ ਰਿਹਾ ਸੀ, ਪੰਪਿੰਗ ਕਰ ਰਿਹਾ ਸੀ, ਪਰ ਬ੍ਰੇਨ ਖਤਮ ਹੋ ਗਿਆ ਸੀ ਉਹਦਾ, ਬ੍ਰੇਨ ਡੈਮੇਜ ਹੋ ਗਿਆ ਸੀ ਐਕਸੀਡੈਂਟ ਦੇ ਵਿੱਚ। ਡਾਕਟਰ ਕਹਿੰਦੇ ਵੀ ਬਚਣ ਦੇ ਚਾਂਸ ਹੈ ਨਹੀਂ ਇਹਦੇ। ਉਹ ਕਹਿੰਦੇ ਜੀ ਵੀ ਜਿਹੜੇ ਹੋਰ ਮਰੀਜ਼ ਸੀ ਇੱਕ, ਉਹ ਵੀ ਨੌਜਵਾਨ ਹੀ ਸੀ ਜੀ, ਉਹਦਾ ਦਿਲ ਕੰਮ ਛੱਡੀ ਖੜਾ ਸੀਗਾ। ਕਹਿੰਦੇ ਵੀ ਦਿਲ ਕੱਢ ਕੇ ਪਾ ਦਿਓ। ਉਹਨਾਂ ਨੇ ਕਹਿੰਦੇ ਐਟ ਏ ਟਾਈਮ ਨਾਲ ਦੀ ਨਾਲ ਉਸ ਦਿਲ ਨੂੰ ਚਾਲੂ ਰੱਖਿਆ ਜੀ ਮਸ਼ੀਨਾਂ ਦੁਆਰਾ, ਕਿਉਂਕਿ ਮਸ਼ੀਨਾਂ ਦਿਲ ਨੂੰ ਪੰਪਿੰਗ ਦੇ ਕੇ ਚਾਲੂ ਰੱਖਦੀਆਂ ਨਾ। ਉਸ ਦਿਲ ਨੂੰ ਚਾਲੂ ਰੱਖਿਆ, ਉਧਰਲੇ ਪਾਸੇ ਉਹਦਾ ਦਿਲ ਬੱਚੇ ਦਾ, ਜਿਹਦਾ ਹਜੇ ਸਵਾਸ ਤਾਂ ਚੱਲ ਰਹੇ ਸੀ ਹਜੇ, ਪਰ ਦਿਮਾਗ ਸਿਰ ਐਕਸੀਡੈਂਟ ਦੇ ਵਿੱਚ, ਕਾਰ ਐਕਸੀਡੈਂਟ ਹੋਇਆ ਸੀ ਉਹਨਾਂ ਦਾ, ਸਿਰ ਫਿਸ ਗਿਆ ਸੀ ਜਮਾਂ, ਤੇ ਬਚਣ ਦੇ ਚਾਂਸ ਹੈ ਨਹੀਂ ਸੀ, ਦਿਲ 'ਚ ਕੰਮ ਕਰ ਰਿਹਾ ਸੀ। ਤੇ ਅਮਰੀਕਾ ਦੇ ਵਿੱਚ ਜੀ ਫਿਰ ਉਹ ਦਿਲ ਕੱਢ ਕੇ ਪਾਇਆ ਗਿਆ। ਅੱਜ ਤੱਕ ਉਹ ਨੌਜਵਾਨ ਜਿਉਂਦਾ ਜੀ। ਕਹਿੰਦੇ ਮਾਂ ਨਾ ਕਈ ਵਾਰ ਉਸ ਬੱਚੇ ਨੂੰ ਗਲ ਲਾ ਕੇ ਰੋ ਪੈਂਦੀ ਹੈ। ਪਤਾ ਕਿਉਂ ਰੋਂਦੀ ਹੈ? ਕਹਿੰਦੇ ਵੀ ਮੇਰੇ ਨੌਜਵਾਨ ਪੁੱਤ ਦਾ ਇਸ ਨੌਜਵਾਨ ਪੁੱਤ ਦੇ ਵਿੱਚ ਦਿਲ ਧੜਕਦਾ ਗਾ। ਕਈ ਵਾਰ ਕਿਉਂਕਿ ਮਾਵਾਂ ਦਾ ਪਿਆਰ, ਉਹ ਪਿਆਰ ਹੁੰਦਾ ਨਾ, ਮਾਵਾਂ ਦਾ ਪਿਆਰ ਹੁੰਦਾ। ਕਈ ਵਾਰ ਉਹਨੂੰ ਬੱਚੇ ਨੂੰ ਗਲ ਲਾ ਕੇ ਕਹਿੰਦੇ ਮਿਲਣ ਆਉਂਦੀ ਆ, ਉਹ ਆਪਦੇ ਗਲ ਲਾ ਕੇ ਦਿਲ ਧੜਕਦਾ ਸੁਣਦੀ ਹੈ।
ਗਲ ਲਾ ਲੈਂਦੀ ਹੈ, ਐ ਨਾਲ ਆਪਦਾ ਕੰਨ ਲਾ ਲੈਂਦੀ ਹੈ, ਗਲਵੱਕੜੀ 'ਚ ਲੈ ਕੇ ਦਿਲ ਧੜਕਦਾ ਸੁਣਦੀ ਹੈ ਵੀ ਮੇਰੇ ਪੁੱਤ ਦਾ ਦਿਲ ਧੜਕ ਰਿਹਾ ਹੈ। ਐਸਾ ਵੀ ਹੋ ਜਾਂਦਾ ਜੀ। ਚਲੋ ਸਾਇੰਸ ਨੇ ਕੀਤਾ ਹੈ, ਪਰ ਬੰਦਿਆ ਪ੍ਰਮਾਤਮਾ ਵਰਗਾ ਕੋਈ ਐਸਾ ਜੋ ਅਕਾਲ ਪੁਰਖ ਵਾਹਿਗੁਰੂ ਨੇ ਸਾਰਾ ਕੁਝ ਬਣਾਇਆ, ਸਰੀਰ ਦਾ ਢਾਂਚਾ ਨਹੀਂ ਬਣਿਆ ਜੀ ਸਾਇੰਸ ਤੋਂ, ਨਹੀਂ ਬਣਾ ਸਕਦੀ, ਨਾ ਹੀ ਬਣਾ ਸਕੇ, ਇਹ ਵੀ ਗੱਲ ਹੈਗੀ ਹੈ। ਕਿਉਂਕਿ ਜੋ ਕੁਦਰਤ ਦਾ ਵਿਧਾਨ ਹੈ, ਕੁਦਰਤ ਦੇ ਮੁਤਾਬਕ ਬਣਾਉਣਾ ਬਹੁਤ ਔਖਾ ਹੈ ਜੀ। ਸੋ ਗੁਰੂ ਜੀ ਕਹਿੰਦੇ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਜਿਹਨੇ ਤੈਨੂੰ ਪੈਦਾ ਕੀਤਾ, ਜਿਹਨੇ ਤੈਨੂੰ ਬਣਾਇਆ, ਕਿੰਨਾ ਸੋਹਣਾ ਰੂਪ ਦਿੱਤਾ ਤੈਨੂੰ ਮਨਾ। ਗਰਭ ਅਗਨ ਮੈਂ ਜਿਨੈ ਉਬਾਰਿਆ। ਫਿਰ ਤੈਨੂੰ ਮਾਂ ਦੇ ਪੇਟ ਵਿੱਚ ਕਿਵੇਂ ਰੱਖਿਆ ਪ੍ਰਮਾਤਮਾ ਨੇ ਬਚਾ ਬਚਾ ਕੇ, ਕਿਵੇਂ ਬਚਾ ਬਚਾ ਕੇ ਰੱਖਿਆ ਤੈਨੂੰ ਮਨਾ। ਬਾਰ ਬਿਵਸਥਾ ਤੁਝੈ ਪਿਆਰੈ ਦੂਧ। ਕਹਿੰਦੇ ਫਿਰ ਜਦੋਂ ਕਹਿੰਦੇ ਤੂੰ ਮਾਂ ਦੇ ਪੇਟ ਵਿੱਚੋਂ ਬਾਹਰ ਆਇਆ, ਨਾਲ ਦੀ ਨਾਲ ਤੇਰੇ ਵਾਸਤੇ ਦੁੱਧ ਦਾ ਪ੍ਰਬੰਧ ਵੀ ਕਰਤਾ ਪ੍ਰਮਾਤਮਾ ਨੇ। ਬਾਰ ਬਿਵਸਥਾ ਤੁਝੈ ਪਿਆਰੈ ਦੂਧ। ਕਹਿੰਦੇ ਫਿਰ ਤੈਨੂੰ ਬਾਲਕ ਉਮਰ ਸੀ, ਤੈਨੂੰ ਦੁੱਧ ਹੁਣ ਪਿਆਉਂਦਾ ਰਿਹਾ ਪ੍ਰਮਾਤਮਾ। ਪਿਆਉਂਦਾ ਜੀ ਸੱਚਮੁੱਚ ਦੁੱਧ? ਕਈ ਬੰਦਿਆਂ ਨੂੰ ਹੁੰਦਾ ਨਾ ਵੀ ਖੁਣੀ ਰਿਜ਼ਕ ਦਾ ਪ੍ਰਬੰਧ ਅਸੀਂ ਕਰਦੇ ਫਿਰਦੇ ਹਾਂ, ਨਾ ਜੀ ਨਾ। ਗੁਰੂ ਜੀ ਕਹਿੰਦੇ ਪਹਿਲੋਂ ਦੇਤੈ ਰਿਜ਼ਕ ਉਪਾਹਾ, ਪਿੱਛੋਂ ਦੇਤੈ ਜੰਤ ਉਪਾਹਾ। ਕਹਿੰਦੇ ਪਹਿਲਾਂ ਤੇਰੇ ਰਿਜ਼ਕ ਦਾ ਪ੍ਰਬੰਧ ਕੀਤਾ, ਫਿਰ ਤੈਨੂੰ ਬੰਦਿਆ ਸੰਸਾਰ ਵਿੱਚ ਭੇਜਿਆ ਗਾ। ਕਈ ਬੰਦਿਆਂ ਨੂੰ ਐਂ ਲੱਗਦਾ ਵੀ ਮੈਂ ਖੁਣੀ ਪਰਿਵਾਰ ਨੂੰ ਚਲਾਉਂਦਾ ਫਿਰਦਾ, ਜੇ ਮੈਂ ਨਾ ਹੋਵਾਂ ਨਾ ਤਾਂ ਹੋ ਸਕਦਾ ਵੀ ਭੁੱਖੇ ਮਰ ਜਾਣ ਇਹ, ਐਂ ਭੁਲੇਖਾ ਜਿਹਾ ਪੈਂਦਾ ਬੰਦੇ ਨੂੰ। ਪਰ ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਆ ਸਭ ਨੂੰ ਪਾਲਣ ਵਾਲਾ ਭਾਈ। ਆਪਾਂ ਨੂੰ ਤਾਂ ਆਪਦੇ ਚਾਰ ਕੁ ਜੀਆਂ ਦਾ ਫਿਕਰ ਹੁੰਦਾ ਨਾ, ਉਹਨੂੰ ਸਾਰੇ ਸੰਸਾਰ ਦਾ ਫਿਕਰ ਹੈ। ਗੁਰੂ ਜੀ ਕਹਿੰਦੇ ਬਾਰ ਬਿਵਸਥਾ ਤੁਝੈ ਪਿਆਰੈ ਦੂਧ। ਇਹ ਹੁਣ ਉਹਦੀਆਂ ਦਾਤਾਂ ਹੈ ਪਿਆਰਿਓ, ਚੇਤੇ ਰੱਖੋ ਜੋ ਗੁਰੂ ਜੀ ਨੇ ਗੱਲ ਕੀਤੀ ਨਾ ਮੁੱਢ ਦੇ ਵਿੱਚ ਵੀ ਤੂੰ ਪ੍ਰਮਾਤਮਾ ਦੇ ਗੁਣਾਂ ਨੂੰ ਕਿਉਂ ਨਹੀਂ ਯਾਦ ਕਰਦਾ, ਰਮਈਆ ਕੇ ਗੁਣ ਚੇਤ ਪਰਾਨੀ। ਹੁਣ ਗੁਰੂ ਜੀ ਕਹਿੰਦੇ ਪਹਿਲਾਂ ਤੈਨੂੰ ਮਾਂ ਦੇ ਪੇਟ ਵਿੱਚ ਬਚਾਇਆ, ਫਿਰ ਤੇਰਾ ਕਿੱਡਾ ਸੋਹਣਾ ਸਰੀਰ ਬਣਾਇਆ ਪ੍ਰਮਾਤਮਾ ਨੇ। ਫਿਰ ਤੂੰ ਕਹਿੰਦੇ, ਗੁਰੂ ਜੀ ਕਹਿੰਦੇ ਜਦੋਂ ਜਨਮ ਲਿਆ ਤੇ ਤੇਰੇ ਦੁੱਧ ਦਾ ਪ੍ਰਬੰਧ ਹੋਇਆ, ਖਾਣੇ ਦਾ ਪ੍ਰਬੰਧ ਹੋਇਆ ਨਾਲ ਦੀ ਨਾਲ ਤੇਰਾ। ਫਿਰ ਗੁਰੂ ਜੀ ਕਹਿੰਦੇ ਭਰ ਜੋਬਨ ਭੋਜਨ ਸੁਖ ਸੂਦ। ਤੇ ਭਰ ਜਵਾਨੀ ਦੇ ਵਿੱਚ ਵੀ ਤੈਨੂੰ ਕਹਿੰਦੇ ਭੋਜਨ ਤੇ ਸੁੱਖ ਸੁਵਿਧਾਵਾਂ ਜਿਹੜੀਆਂ ਸੀ ਉਹ ਤੈਨੂੰ ਪ੍ਰਮਾਤਮਾ ਦੇਈ ਗਿਆ ਜੀ, ਦੇਈ ਜਾਂਦਾ ਨਾ ਸੱਚਮੁੱਚ ਜੀ। ਭਰ ਜਵਾਨੀ ਵਿੱਚ ਵੀ ਤੈਨੂੰ ਸਾਰਾ ਕੁਝ ਮਿਲ ਹੀ ਗਿਆ, ਪੜ੍ਹਾਈ ਦਾ ਵੀ ਪ੍ਰਬੰਧ ਹੋ ਗਿਆ, ਮਾਤਾ ਪਿਤਾ ਜੋ ਦਿੱਤੇ ਸਾਨੂੰ ਜੀ ਰਿਸ਼ਤੇ ਨਾਤੇ ਦੇ ਵਿੱਚ। ਕਹਿੰਦੇ ਬਿਰਧ ਭਇਆ ਉੱਪਰ ਸਾਕ ਸੈਣ, ਹੁਣ ਬੁੱਢਾ ਹੋ ਗਿਆ ਤੇ ਗੁਰੂ ਜੀ ਕਹਿੰਦੇ ਉੱਪਰ ਸਾਕ ਸੈਣ, ਜਿਹੜੇ ਸਕੇ ਸੰਬੰਧੀ ਆ ਨਾ ਰਿਸ਼ਤੇ, ਜਿਵੇਂ ਪੁੱਤ ਹੋ ਗਏ, ਧੀਆਂ ਹੋ ਗਏ, ਉੱਤੇ ਤੈਨੂੰ ਰਿਸ਼ਤੇ ਨਾਤੇ ਦੇ ਦਿੱਤੇ ਪ੍ਰਮਾਤਮਾ ਨੇ। ਨੌਜਵਾਨ ਤੈਨੂੰ ਪੁੱਤ ਦੇ ਦਿੱਤੇ, ਤੈਨੂੰ ਸੰਭਾਲ ਕਰਨ ਵਾਸਤੇ, ਤੇਰੀ ਸੰਭਾਲ ਕਰਨਗੇ ਹੁਣ।
ਮੁਖ ਅਪਿਆਉ ਬੈਠ ਕਉ ਦੈਣ। ਮੁਖ ਅਪਿਆਉ ਦਾ ਅਰਥ ਹੁੰਦਾ ਤੇਰੇ ਬੈਠੇ ਦੇ ਮੂੰਹ ਵਿੱਚ ਭੋਜਨ ਪਾਈ ਜਾਂਦੇ ਆ, ਤੇਰੇ ਬੈਠੇ ਦੇ ਭੋਜਨ ਮੂੰਹ ਵਿੱਚ ਪਾਈ ਜਾਂਦੇ। ਪਹਿਲਾਂ ਤਾਂ ਗੁਰੂ ਜੀ ਕਹਿੰਦੇ ਤੇਰੇ ਮੁਖ ਵਿੱਚ ਮਾਤਾ ਪਿਤਾ ਬਣ ਕੇ ਦੁੱਧ ਤੇਰੀ ਪਰਵਰਿਸ਼ ਕੀਤੀ, ਪਿਤਾ ਨੇ ਕਮਾ ਕਮਾ ਕੇ ਬਾਹਰੋਂ ਲਿਆ ਕੇ ਭਾਈ ਘਰ ਦੇ ਵਿੱਚ ਰੋਜੀ ਰੋਟੀ ਦਾ ਪ੍ਰਬੰਧ ਕਰਦਾ ਰਿਹਾ। ਮਾਂ ਨੇ ਤੈਨੂੰ ਦੁੱਧ ਪਿਲਾ ਪਿਲਾ ਕੇ ਵੱਡਾ ਕੀਤਾ ਤੈਨੂੰ। ਫਿਰ ਗੁਰੂ ਜੀ ਕਹਿੰਦੇ ਜਦੋਂ ਤੂੰ ਜਵਾਨੀ ਵਿੱਚ ਆ ਗਿਆ ਫਿਰ ਵੀ ਤੈਨੂੰ ਬੜਾ ਕੁਝ ਦੇ ਗਿਆ ਪ੍ਰਮਾਤਮਾ, ਨੌਕਰੀ ਦੇਤੀ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ, ਪ੍ਰਮਾਤਮਾ ਬੜਾ ਕੁਛ ਦਿੱਤਾ। ਫਿਰ ਗੁਰੂ ਜੀ ਕਹਿੰਦੇ ਜਦੋਂ ਬਿਰਧ ਹੋ ਗਿਆ ਤੇ ਉੱਪਰ ਧੀਆਂ ਪੁੱਤ ਦੇਤੇ, ਪੋਤੇ ਦੇਤੇ, ਪੋਤੀਆਂ ਦੇਤੀਆਂ, ਫਿਰ ਰਿਸ਼ਤੇ ਨਾਤੇ ਦੇਤੇ ਨਾ ਸਾਰੇ ਸੰਭਾਲ ਕਰਨ ਵਾਸਤੇ। ਗੁਰੂ ਜੀ ਕਹਿੰਦੇ ਫਿਰ ਬੈਠੇ ਦੇ ਮੂੰਹ ਦੇ ਵਿੱਚ ਭੋਜਨ ਪੈ ਰਿਹਾ ਗਾ। ਪਿਆਰਿਓ ਇੱਕ ਗੱਲ ਚੇਤੇ ਰੱਖਿਓ, ਆਪਣੇ ਰਿਸ਼ਤਿਆਂ ਦੇ ਵਿੱਚੋਂ ਨਾ, ਆਪਣੇ ਪੁੱਤ ਧੀਆਂ ਵਿੱਚੋਂ ਪ੍ਰਮਾਤਮਾ ਨੂੰ ਵੇਖਿਆ ਕਰੋ, ਵੇਖੋ ਕਿਵੇਂ ਪਿਆਰ ਬਣਦਾ ਹੈ। ਵੀ ਵੇਖੇ ਪ੍ਰਮਾਤਮਾ ਲੈ ਤੇਰੀ ਕਿਰਪਾ ਲੈ, ਧੀਆਂ ਧੀ ਦੇਤੀ, ਪੁੱਤ ਦੇਤਾ ਸਾਨੂੰ ਲੈ, ਸਾਡੀ ਸਹਾਇਤਾ ਵਾਸਤੇ ਸਹਾਰਾ ਬਣ ਗਏ ਨਾ। ਹੁਣ ਜਦੋਂ ਬਾਪੂ ਤੋਂ ਖੜਾ ਨਹੀਂ ਹੋਈਦਾ, ਪੁੱਤ ਜਾਂ ਪੋਤਾ ਆ ਕੇ ਮੋਢਾ ਦੇਣ ਲੈ ਬਾਪੂ ਮੈਂ ਤੈਨੂੰ ਲੈ ਕੇ ਜਾਂਦਾ ਗਾ, ਸਹਾਰਾ ਬਣ ਗਿਆ ਨਾ ਪ੍ਰਮਾਤਮਾ। ਜੇ ਤਾਂ ਰਿਸ਼ਤੇ ਦੇ ਵਿੱਚੋਂ ਸਹਾਰਾ ਵੇਖ ਲਏ, ਪ੍ਰਮਾਤਮਾ ਵੇਖ ਲਏ, ਤਾਂ ਬੜਾ ਪਿਆਰ ਪੈ ਜਾਂਦਾ ਹੈ। ਜੇ ਰਿਸ਼ਤੇ ਵਿੱਚੋਂ ਫਿਰ ਬਸ ਹੋਰ ਹੁਣ ਮੈਂ ਗੱਲ ਮੁੱਖ ਦੇ ਵਿੱਚੋਂ ਹੋਰ ਆ ਗਈ ਸੀ, ਆਪਾਂ ਨਾ ਕਹੀਏ। ਇਹ ਚੀਜ਼ਾਂ ਅਸੀਂ ਰਿਸ਼ਤਿਆਂ ਦੇ ਵਿੱਚੋਂ ਹੋਰ ਹੀ ਨਫ਼ਰਤ ਭਰੀ ਵੇਖਦੇ ਹਾਂ ਜੀ। ਦਾਦਾ ਦਾਦੇ ਨੂੰ ਵੇਖ ਕੇ ਨਹੀਂ ਰਾਜੀ ਕਈ ਪੋਤੇ ਲੈ, ਨਾ ਸਾਨੂੰ ਨਹੀਂ ਨਫ਼ਰਤ ਆਉਂਦੀ ਸਾਨੂੰ ਇਹ ਤੋਂ। ਪੁੱਤ ਪਿਓ ਨੂੰ ਵੇਖ ਕੇ ਨਹੀਂ ਰਾਜੀ, ਪਿਓ ਪੁੱਤ ਨੂੰ ਵੇਖ ਕੇ ਨਹੀਂ ਰਾਜੀ। ਕੀ ਹਾਲ ਹੋਇਆ ਪਿਆ ਦੁਨੀਆ ਦਾ ਵੇਖਦੇ ਹਾਂ ਜੀ। ਕਈਆਂ ਮਾਤਾ ਪਿਤਾ ਨੇ ਆਪਣੇ ਧੀਆਂ ਪੁੱਤਾਂ ਦੇ ਰਿਸ਼ਤਿਆਂ ਦੇ ਵਿੱਚ ਵਿਗਾੜ ਪਾਤਾ। ਚੇਤੇ ਰੱਖਿਓ ਜੀ, ਕਾਰਨ ਪਕੜ ਦੀ ਪਕੜ ਹੋਰਨ ਕਾਰਨ ਪਤਾ ਕੀਤਾ, ਇੱਕ ਪੁੱਤ ਨੂੰ ਵੱਧ ਦਿੱਤਾ, ਇੱਕ ਨੂੰ ਘੱਟ ਦਿੱਤਾ। ਬਹੁਤ ਕਲੇਸ਼ ਹੈ ਜੀ ਲੋਕਾਂ ਦੇ ਇਸ ਕੰਮ ਦੇ ਕਾਰਨ। ਤੇ ਜੇ ਕਿਤੇ ਇੱਕੋ ਜਿਹਾ ਵੇਖਾਂ ਦਾ ਵੀ ਭਾਈ ਮੇਰਾ ਵੱਡਾ ਪੁੱਤ ਵੀ ਇੱਕੋ ਉਹੀ ਹੈ, ਛੋਟਾ ਪੁੱਤ ਵੀ ਉਹੋ ਜਿਹੀ ਹੈ, ਕਲੇਸ਼ ਹੀ ਨਹੀਂ ਪੈਂਦਾ ਸੀ ਜੀ, ਮਤਲਬ ਹੀ ਕੋਈ ਨਹੀਂ। ਜ਼ਿਆਦਾ ਤੌਰ ਤੇ ਕਲ ਕਲੇਸ਼ ਦਾ ਕਾਰਨ ਕੀ ਹੈ? ਨਫ਼ਰਤ। ਛੋਟੇ ਪੁੱਤ ਨਾਲ ਪਿਆਰ ਹੈ ਜਾਂ ਵੱਡੇ ਪੁੱਤ ਨਾਲ ਪਿਆਰ ਹੈ, ਇੱਕ ਨੂੰ ਜਾਇਦਾਦ ਦੇ ਵਿੱਚੋਂ ਵੱਧ ਹਿੱਸਾ ਦੇਤਾ, ਇੱਕ ਨੂੰ ਘੱਟ ਦੇਤਾ, ਬਸ ਇੱਥੋਂ ਫਿਰ ਕਲੇਸ਼ ਸ਼ੁਰੂ ਹੁੰਦਾ ਹੈ। ਫਿਰ ਪਿਆਰ ਬਸ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਲੇਸ਼ ਘਰਾਂ ਦੇ ਵਿੱਚ ਵੱਡਾ ਰੂਪ ਧਾਰਨ ਕਰੀ ਬੈਠਾ ਗਾ। ਗੱਲ ਬਹੁਤ ਨਿੱਕੀ ਹੈ, ਸਮਝਣ ਦੀ ਹੈ, ਤੇ ਬਸ ਕਲੇਸ਼ ਐਡਾ ਖੜਾ ਹੋਇਆ ਪਿਆ ਘਰ ਦੇ ਵਿੱਚ। ਕਿਸੇ ਦਾ ਮੂੰਹ ਇੱਧਰ ਨੂੰ ਹੋਇਆ ਪਿਆ, ਉਹ ਕਹਿੰਦਾ ਮੈਂ ਨਹੀਂ ਬੁਲਾਉਂਦਾ ਇਹਨੂੰ, ਉਹ ਕਹਿੰਦਾ ਮੈਂ ਨਹੀਂ ਬੁਲਾਉਂਦਾ ਮੈਨੂੰ। ਕਹਿੰਦਾ ਯਾਰ ਤੇਰੇ ਭਰਾ ਦਾ ਸੁਨੇਹਾ ਲਾ ਦੀਂ, ਕਿਸੇ ਨੇ ਕਿਹਾ ਕਹਿੰਦਾ ਮੈਂ ਨਹੀਂ ਬੁਲਾਇਆ ਕਦੇ ਉਹਨੂੰ ਯਾਰ, ਨਾ ਬਈ ਮੈਂ ਨਹੀਂ ਬੁਲਾਉਂਦਾ ਉਹਨੂੰ। ਬਸ ਵਾਹ ਵੀ ਵਾਹ, ਇੱਕੋ ਮਾਂ ਦੇ ਜਾਏ, ਇੰਨਾ ਰਿਸ਼ਤਾ ਨਾਤਾ ਦੂਰ ਹੋ ਗਿਆ ਜੀ, ਬੁਲਾਉਣਾ ਹੀ ਛੱਡ ਦਿੱਤਾ ਜੀ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਘਰਾਂ ਦਾ। ਇਕੱਲੇ ਆ ਮੰਨ ਲਓ ਆ ਇੱਕ ਇੱਕ ਘਰ ਦੀ ਕਹਾਣੀ ਨਹੀਂ, ਹਰੇਕ ਘਰ ਦੀ ਕਹਾਣੀ ਬਣ ਚੁੱਕੀ ਹੈ ਜੀ। ਕਾਰਨ ਕੀ ਹੈ ਜੀ? ਕਿ ਰਿਸ਼ਤਿਆਂ ਦੇ ਵਿੱਚੋਂ ਪ੍ਰਮਾਤਮਾ ਨੂੰ ਵੇਖਣਾ ਬੰਦ ਹੋ ਗਿਆ ਹੁਣ। ਪੁਰਾਣੇ ਬਜ਼ੁਰਗ ਸੀ ਨਾ ਜਿਹੜੇ, ਉਹ ਰਿਸ਼ਤੇ ਨਾਤਿਆਂ ਦਾ ਪਿਆਰ ਰੱਖਦੇ ਸੀ ਜੀ। ਅੱਜ ਇੱਕ ਪੈਸਾ ਕਮਾਉਣ ਵਾਲੀਆਂ ਮਸ਼ੀਨਾਂ ਧੀਆਂ ਪੁੱਤਾਂ ਨੂੰ ਬਣਾਤਾ ਜੀ ਅਸੀਂ, ਇਹੀ ਆ ਨਾ ਜੀ। ਹੁਣ ਬਾਹਰ ਜਿਹੜੇ ਆਈਲੈਟਸ ਕਰ ਕਰਕੇ ਭੇਜੀ ਜਾਂਦੇ ਧੀਆਂ ਪੁੱਤਾਂ ਨੂੰ, ਮਸ਼ੀਨਾਂ ਹੀ ਆ, ਹੋਰ ਕੀ ਹੈ, ਪੈਸੇ ਕਮਾਉਣ ਵਾਲੀਆਂ ਮਸ਼ੀਨਾਂ। ਕਦੇ ਇੰਨੇ ਡਾਲਰ ਭੇਜ ਦਿੰਦਾ ਹੈ। ਉਹਨਾਂ ਨੂੰ ਪੁੱਛ ਕੇ ਵੇਖੋ ਜਾ ਕੇ ਵੀ ਉੱਥੇ ਕਿਵੇਂ ਕਮਾਈਆਂ ਦਿਨ ਰਾਤ ਕਰਕੇ ਭੇਜਦੇ ਆ ਵਿਚਾਰੇ। ਇੱਥੇ ਬੈਠੇ ਉਹ ਕਹਿੰਦੇ ਨਾ ਕਈ ਇੱਕ ਨੌਜਵਾਨ ਦਾਸ ਦੇ ਨਾਲ ਪੜ੍ਹਿਆ, ਮੈਂ ਉਹਦੇ ਡੋਲੇ ਡੋਲੇ ਵਾਹ ਬਣ ਗਏ ਜਦੋਂ ਮਿਲਣ ਆਇਆ ਨਾ ਇੱਥੇ, ਨੇੜੇ ਪਿੰਡ ਦਾ ਹੀ ਹੈ। ਤੇ ਮੈਂ ਕਿਹਾ ਵੀ ਡੋਲੇ ਡੋਲੇ ਵਾਹ ਬਣ ਕੇ ਜਿੰਮ ਜੁੰਮ ਜਾਂਦਾ ਹੁੰਦਾ? ਪੁੱਛ ਲਿਆ ਉਹਨੂੰ ਕੁਦਰਤੀ ਮੈਂ, ਕਹਿੰਦਾ ਨਾ ਬਾਬਾ ਜੀ, ਇਹ ਤਾਂ ਕਹਿੰਦਾ ਵੀ ਘੋੜਾ ਚਲਾਈਦਾ, ਤਗੜੇ ਘਰ ਦਾ ਮੁੰਡਾ ਸੀ, ਘੋੜਾ ਚਲਾਈਦਾ ਕਹਿੰਦਾ, ਤੇ ਬੱਜਰੀ ਲਾਹੁਣਾ ਕਹਿੰਦਾ ਕੜਛੇ ਜੇ ਨਾਲ, ਉਹਦੇ ਨਾਲ ਬਣਿਆ ਕਹਿੰਦਾ ਡੌਲੇ ਇਹ। ਚਲੋ ਮਿਹਨਤ ਤਾਂ ਵੇਖੋ, ਮਿਹਨਤ ਦਾ ਕੋਈ ਡਰ ਨਹੀਂ, ਸੱਚੀ ਦੱਸੀ ਨਾ ਗੱਲ ਉਹਨੇ ਪਿਆਰਿਓ, ਸੱਚੀ। ਕਈ ਐਵੇਂ ਟੌਰਾਂ ਮਾਰੀ ਜਾਣਗੇ। ਵੇਖੋ ਮਿਹਨਤ ਦਾ ਕੋਈ ਡਰ ਨਹੀਂ ਪਿਆਰਿਓ, ਗੱਲ ਇਹ ਚੇਤੇ ਰੱਖੋ, ਕੋਈ ਵੀ ਮਿਹਨਤ ਚੰਗੀ ਹੈ। ਕਈ ਐਵੇਂ ਫਿਰ ਏਅਰਪੋਰਟ ਤੋਂ ਉਤਰ ਕੇ ਗਲ ਦੇ ਵਿੱਚ ਸੋਨੇ ਦੀਆਂ ਚੈਨੀਆਂ ਜਿਹੀਆਂ ਪਾ ਲੈਂਦੇ ਆ, ਹੱਥਾਂ ਦੇ ਵਿੱਚ ਵੱਡੇ ਵੱਡੇ ਕੜੇ ਪਾ ਲੈਂਦੇ ਸੋਨੇ ਦੇ, ਪਤਾ ਨਹੀਂ ਕਿੱਥੋਂ ਆਇਆ ਸੀ, ਕੀ ਬਣ ਗਿਆ ਸੀ। ਸੋ ਰਹੋ ਵਿਚਾਰ, ਇਹ ਮਨ ਦੇ ਵਿੱਚੋਂ ਮਨਾ ਮੇਰਿਆ, ਜੇ ਤੂੰ ਰਿਸ਼ਤਿਆਂ ਦੇ ਵਿੱਚੋਂ ਜੇ ਕਿਤੇ ਪਿਆਰ ਵੇਖਣ ਲੱਗ ਜੇ ਨਾ, ਪ੍ਰਮਾਤਮਾ ਨੂੰ ਵੇਖਣ ਲੱਗ ਜੇ, ਤਾਂ ਪਿਆਰ ਪੈ ਜੇ ਤੇਰਾ। ਤੇ ਨਹੀਂ ਅੱਜ ਕੀ ਹਾਲ ਹੈ ਜੀ, ਨਫ਼ਰਤ ਭਰੀ ਜ਼ਿੰਦਗੀ ਜਿਹੜੀ ਮਨੁੱਖ ਜਿਉਂ ਰਿਹਾ ਗਾ। ਕਦੇ ਪੁੱਤ ਨੇ ਪਿਓ ਨੂੰ ਮਾਰਤਾ, ਕਦੇ ਪਿਓ ਨੇ ਪੁੱਤ ਨੂੰ ਮਾਰਤਾ, ਕਦੇ ਨੂੰਹ ਨੇ ਸਾਰੇ ਪਰਿਵਾਰ ਨੂੰ ਜ਼ਹਿਰ ਦੇ ਕੇ ਮਾਰਤਾ। ਵੇਖਦੇ ਆ ਨਾ ਵੀ ਆਪਾਂ ਨਿੱਤ ਵੇਹਨੇ ਆ ਵੀ ਨੂੰਹ ਨੇ ਆਟੇ ਦੇ ਵਿੱਚ ਗੁੰਨ੍ਹ ਕੇ ਜ਼ਹਿਰ ਮਿਲਾ ਕੇ ਸਬਜ਼ੀ ਵਿੱਚ ਪਾ ਕੇ ਦਿੱਤੀ ਕਹਿੰਦੇ। ਆਹ ਹਾਲ ਲੋਕਾਂ ਦਾ ਹੋਇਆ ਪਿਆ। ਕੀ ਹਾਲ ਹੋ ਗਿਆ ਅੰਦਰ। ਆਪਦੇ ਰਿਸ਼ਤੇ ਨਾਤਿਆਂ ਵਿੱਚੋਂ ਪ੍ਰਮਾਤਮਾ ਨੂੰ ਵੇਖ ਕੇ ਕੋਈ ਜ਼ਹਿਰ ਪਾ ਸਕਦਾ ਹੈ? ਜੇ ਆਪਾਂ ਪ੍ਰਮਾਤਮਾ ਵੇਖ ਲਿਆ, ਕੀ ਪ੍ਰਮਾਤਮਾ ਨੂੰ ਜ਼ਹਿਰ ਪਾ ਸਕਦੇ ਹਾਂ ਆਪਾਂ? ਆਪਦੇ ਪਿਓ ਵਿੱਚੋਂ, ਮਾਂ ਵਿੱਚੋਂ, ਭਰਾ ਵਿੱਚੋਂ, ਚਾਚਿਆਂ ਵਿੱਚੋਂ, ਤਾਇਆਂ ਵਿੱਚੋਂ ਰੱਬ ਵੇਖ ਲਿਆ ਜੇ, ਫਿਰ ਬੰਦਾ ਜ਼ਹਿਰ ਪਾ ਸਕਦਾ ਹੈਗਾ? ਨਾ, ਕੋਈ ਨਹੀਂ ਜ਼ਹਿਰ ਪਾ ਸਕਦਾ। ਜ਼ਹਿਰ ਤਾਂ ਪੈਂਦੀ ਹੈ, ਨਫ਼ਰਤ ਬੀਜੀ ਗਈ ਸਾਡੇ ਅੰਦਰ, ਨਫ਼ਰਤ ਦੇ ਬੀਜ ਹੈ ਸਾਡੇ ਅੰਦਰ। ਉਹ ਕਹਿੰਦਾ ਆਹ ਨਾ ਦਿਸੇ ਮੈਨੂੰ, ਕਹਿੰਦਾ ਆਹ ਨਾ ਦਿਸੇ ਮੈਨੂੰ, ਬਸ। ਰਹੋ ਵਿਚਾਰ, ਬਿਰਧ ਭਇਆ ਉਪਰ ਸਾਕ ਸੈਣ ਮੁਖ ਅਪਿਆਉ, ਬੈਠ ਕਉ ਦੇਨ। ਗੁਰੂ ਜੀ ਕਹਿੰਦੇ ਤੇਰੇ ਮੂੰਹ 'ਚ ਬੈਠੇ ਦੇ ਕਹਿੰਦੇ ਮੂੰਹ 'ਚ ਕਹਿੰਦੇ ਪ੍ਰਮਾਤਮਾ ਭੋਜਨ ਪਾਈ ਜਾਂਦਾ, ਉਹ ਮਨਾ ਮੇਰਿਆ। ਕਦੇ ਵੇਖਿਆ ਤੂੰ?
ਆਪਦੇ ਆਪਦੇ ਮੰਨ ਲਓ ਬੱਚਿਆਂ ਵਿੱਚੋਂ ਕਦੇ ਪਰਮਾਤਮਾ ਵੇਖਿਆ? ਨਾ, ਅਸੀਂ ਤਾਂ ਵੇਖਦੇ ਨਹੀਂ ਜੀ ਬੱਚਿਆਂ ਵਿੱਚੋਂ ਪਰਮਾਤਮਾ ਨੂੰ, ਨਾ। ਸਾਡੇ ਕੋਲ ਕਿੱਥੇ ਬੈਠਣ ਦਾ ਸਮਾਂ ਬੱਚਿਆਂ ਕੋਲੇ। ਤਾਂਹੀਓਂ ਬੱਚੇ ਫਿਰ ਉਹੋ ਜਿਹੇ ਹੋ ਗਏ, ਕ੍ਰੋਧੀ ਜਿਹੇ ਹੋ ਗਏ ਬੱਚੇ, ਢੀਠ ਜਿਹੇ ਹੋ ਗਏ, ਬਸ ਮੋਬਾਈਲਾਂ ਦੇ ਉੱਤੇ ਲੱਗੇ ਰਹਿੰਦੇ ਬੈਠੇ ਐਂ ਜੇ ਕਰਨ। ਹੈ ਹੀ ਨਹੀਂ ਕੋਈ ਪਿਆ ਬੱਚਿਆਂ ਨੂੰ ਕੋਈ ਖੇਡੇ ਬੰਦਾ, ਗੱਲਾਂ ਬਾਤਾਂ ਕਰੇ। ਪੁੱਤ ਅੱਜ ਤੁਹਾਨੂੰ ਸਕੂਲ 'ਚ ਕੀ ਪੜ੍ਹਾਇਆ ਗਾ, ਧੀਏ ਤੈਨੂੰ ਸਕੂਲ 'ਚ ਕੀ ਪੜ੍ਹਾਇਆ ਅੱਜ ਪੁੱਤ, ਕਿਹੜੇ ਮਾਸਟਰ ਨੇ ਕੀ ਪੜ੍ਹਾਇਆ ਤੈਨੂੰ, ਕੀ ਸਿੱਖਿਆ ਦਿੱਤੀ ਅੱਜ, ਕਦੇ ਪੁੱਛਿਆ ਕਦੇ? ਹੈ ਹੀ ਨਹੀਂ ਸਾਡੇ ਕੋਲ ਟਾਈਮ। ਜੇ ਪੁੱਛ ਗਏ ਤਾਂ ਬੱਚੇ ਦੱਸਣ, ਜਦੋਂ ਬੱਚਿਆਂ ਨੂੰ ਕਿਸੇ ਨੇ ਪੁੱਛਣਾ ਨਹੀਂਗਾ, ਬੱਚਾ ਆਇਆ, ਬੈਗ ਰੱਖਿਆ, ਕੰਪਿਊਟਰ ਤੇ ਚੁੰਬੜ ਗਿਆ ਕਿ ਬਸ ਬਸ ਵਾਹ ਹਾਲ ਹੋ ਗਿਆ ਜੀ। ਸੋ ਰਿਸ਼ਤੇ ਨਾਤਿਆਂ ਵਾਸਤੇ ਟਾਈਮ ਕੱਢਣਾ ਜ਼ਰੂਰੀ ਹੈ ਪਿਆਰਿਓ, ਕਹਿਣ ਦਾ ਅਰਥ। ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਗੁਰੂ ਜੀ ਕਹਿੰਦੇ ਬੰਦਾ ਨਾ ਮਾਲਕ ਜੀ ਉਹ ਨਿਰਗੁਣ ਹੈ, ਇਹਦੇ ਕੋਲੇ ਗੁਣਹੀਣ ਹੈ, ਗੁਣ ਹੈ ਨਹੀਂ ਇਹਦੇ ਕੋਲੇ, ਤੇ ਗੁਣ ਨੂੰ ਸਮਝਦਾ ਵੀ ਨਹੀਂ। ਕਹਿੰਦੇ ਗੁਣ ਕਛੂ ਨਾ ਬੁੱਝੈ, ਬੁੱਝਦਾ ਵੀ ਨਹੀਂ ਮਾਲਕ ਜੀ ਤੇਰੇ ਕੀਤੇ ਹੋਏ, ਤੂੰ ਪਰਉਪਕਾਰ ਤਾਂ ਕਰੀ ਜਾਂਦਾ ਨਾ, ਤੇ ਬੁੱਝਦਾ ਵੀ ਨਹੀਂਗਾ, ਤੇਰੇ ਗੁਣਾਂ ਨੂੰ ਜਾਣਦਾ ਵੀ ਨਹੀਂ ਮਾਲਕ ਜੀ ਉਹ। ਬਖਸ਼ ਲੇਹੁ ਤੋ ਨਾਨਕ ਸੀਜੈ। ਗੁਰੂ ਜੀ ਕਹਿੰਦੇ ਹੇ ਪ੍ਰਮਾਤਮਾ ਤੁਸੀਂ ਬਖਸ਼ ਲਵੋ ਤਾਂ ਸਾਡਾ ਕਲਿਆਣ ਹੋ ਸਕਦਾ ਗਾ। ਨਾਨਕ ਸੀਜੈ, ਸਾਨੂੰ ਸੋਝੀ ਆ ਸਕਦੀ ਹੈ, ਸਾਡੇ ਜ਼ਿੰਦਗੀ ਦੇ ਵਿੱਚ ਭਲਾ ਹੋ ਸਕਦਾ ਮਾਲਕਾ, ਜੇ ਕਿਤੇ ਤੁਸੀਂ ਮਾਲਕ ਜੀ ਬੁਝਾ ਦੇਵੋ ਤਾਂ। ਕਿਉਂਕਿ ਰਿਸ਼ਤੇ ਨਾਤਿਆਂ ਵਿੱਚ ਵੀ ਪ੍ਰਮਾਤਮਾ ਵੇਖਣਾ ਭਾਈ ਸ਼ੁਰੂ ਕਰ ਦਈਏ ਅਸੀਂ। ਹੁਣ ਇਦੋਂ ਅੱਗੇ ਜੋ ਜੈ ਪ੍ਰਸਾਦ ਧਰ ਉੱਪਰ ਸੁਖ ਬਸਹਿ, ਇਹ ਅੱਗੇ ਜੋ ਸ਼ੁਰੂ ਹੁੰਦਾ ਗਾ, ਜਿਹਦੀ ਕਿਰਪਾ ਦੇ ਨਾਲ ਇੰਨਾ ਕੁਝ ਤੈਨੂੰ ਦਿੱਤਾ ਪ੍ਰਮਾਤਮਾ ਨੇ, ਸਾਰਾ ਕੁਝ ਗੁਰੂ ਜੀ ਗਿਣਾਉਣਗੇ ਜੀ। ਸੋ ਆਪਾਂ ਇਹੀ ਅਰਦਾਸ ਕਰਨੀ ਸੱਚੇ ਪਾਤਸ਼ਾਹ ਕਿ ਸਾਨੂੰ ਰਿਸ਼ਤੇ ਨਾਤੇ ਜਿਹੜੇ ਦਿੱਤੇ ਹੈ, ਇਹਨਾਂ ਵਿੱਚੋਂ ਸਾਨੂੰ ਪ੍ਰਮਾਤਮਾ ਵੇਖਣਾ ਨਜ਼ਰ ਆ ਜਾਵੇ। ਕਿਉਂਕਿ ਪ੍ਰਮਾਤਮਾ ਕੋਈ ਪਿਆਰਿਓ ਇਹ ਵੀ ਨਹੀਂ ਗੱਲ ਹੈ ਕਿ ਵੀ ਪ੍ਰਮਾਤਮਾ ਨਹੀਂ ਮਿਲਦਾ ਗਾ, ਮਿਲਦਾ ਹੈ ਜੀ। ਅਕਾਲ ਪੁਰਖ ਵਾਹਿਗੁਰੂ ਨਾ ਮਿਲਦਾ ਬੰਦੇ ਨੂੰ, ਉਹ ਰਿਸ਼ਤੇ ਨਾਤਿਆਂ ਦੇ ਵਿੱਚ ਕੁਦਰਤ ਦੇ ਵਿੱਚ ਸਮਾਇਆ ਹੋਇਆ ਗਾ, ਜੇ ਮਨੁੱਖ ਜਾਣ ਲਵੇ ਤਾਂ। ਗੱਲ ਇਹ ਹੈ ਜੀ ਗਿਆਨ ਦੀ, ਸੋਝੀ ਦੀ ਹੈ ਜੀ। ਇੱਕ ਵਾਰ ਨਾ ਗਿੱਲੋ ਯਾਦ ਆ ਗਈ ਨਾ ਵੀ ਪ੍ਰਮਾਤਮਾ ਨਾ ਤਾਂ ਦਿਮਾਗ ਦੀ ਖੇਡ ਹੈ ਜੀ, ਕਿਉਂਕਿ ਜੇ ਦਿਮਾਗ ਦੇ ਵਿੱਚ ਆ ਗਿਆ ਫਿਰ ਤਾਂ ਦਿਮਾਗ ਆਪਣਾ ਵੱਡਾ ਹੋ ਗਿਆ। ਕਹਿੰਦੇ ਸੁਕਰਾਤ ਨਾ ਇੱਕ ਵਾਰ ਸਮੁੰਦਰ ਦੇ ਕਿਨਾਰੇ ਦੇ ਉੱਤੇ ਤੁਰਿਆ ਜਾ ਰਿਹਾ ਸੀ, ਸੋਟੀ 90 ਸਾਲ ਦੀ ਉਮਰ, ਬਜ਼ੁਰਗ ਹੋ ਗਿਆ ਸੀਗਾ ਜੀ। 90 ਸਾਲ ਦੀ ਉਮਰ ਸੁਕਰਾਤ ਦੀ, ਤੇ ਟਹਿਲਦਾ ਟਹਿਲਦਾ ਸਮੁੰਦਰ ਦੇ ਕਿਨਾਰੇ ਉੱਤੇ ਤੁਰਿਆ ਜਾਂਦਾ ਗਾ। ਕਹਿੰਦੇ ਕੀ ਵੇਖਦਾ ਹੈ, ਸਮੁੰਦਰ ਦੀ ਰੇਤ ਹੁੰਦੀ ਨਾ ਕਿਨਾਰੇ ਦੇ ਉੱਤੇ, ਕਿਨਾਰੇ ਦੇ ਉੱਤੇ ਇੱਕ ਬੱਚਾ ਖੇਡ ਰਿਹਾ ਗਾ, ਹੱਥ ਵਿੱਚ ਉਹਦੇ ਇੱਕ ਪਿਆਲਾ ਗਾ, ਛੋਟਾ ਜਿਹਾ ਪਿਆਲਾ।
ਤੇ ਕਹਿੰਦੇ ਵੀ ਉਹ ਸੁਕਰਾਤ ਨੂੰ ਵੇਖ ਕੇ ਰੋਣ ਲੱਗ ਗਿਆ ਬੱਚਾ। ਸੁਕਰਾਤ ਜਦੋਂ ਨੇੜੇ ਗਿਆ ਨਾ ਉਹਦੇ, ਉਹਨੂੰ ਵੇਖ ਕੇ ਉਹ ਰੋਣ ਲੱਗ ਗਿਆ ਬੱਚਾ। ਜਦੋਂ ਰੋਣ ਲੱਗ ਗਿਆ ਤੇ ਹੁਣ ਸੁਕਰਾਤ ਸੀ ਜਿਹੜਾ, ਇਹ ਬੜਾ ਇਹਦਾ ਗਹਿਰਾ ਧਿਆਨ ਸੀ ਜੀ, ਗਿਆਨੀ ਸੀ ਜੀ ਇਹ, ਬੜਾ ਇਹਦੇ ਕੋਲੇ ਗਿਆਨ ਸੀ ਸੁਕਰਾਤ ਕੋਲੇ। ਇਹ ਜਦੋਂ ਪਿਆਰ ਨਾਲ ਜਾ ਕੇ ਉਹਨੇ ਪੁੱਛਿਆ ਵੀ ਬੇਟਾ ਕੀ ਗੱਲ ਤੂੰ ਰੋਣ ਲੱਗ ਗਿਆ ਮੈਨੂੰ ਵੇਖ ਕੇ, ਪਹਿਲਾਂ ਤੂੰ ਖੇਡੀ ਜਾਂਦਾ ਸੀ ਪਿਆਲੇ ਦੇ ਨਾਲ। ਉਹ ਕਹਿੰਦਾ ਬਾਪੂ ਜੀ ਇਹ ਨਾ ਸਮੁੰਦਰ ਕਹਿੰਦਾ ਮੈਂ ਆਪਦੇ ਪਿਆਲੇ ਵਿੱਚ ਪਾਉਣਾ ਗਾ। ਕਹਿੰਦਾ ਵੀ ਮੈਂ ਆਪਦੇ ਪਿਆਲੇ ਵਿੱਚ ਸਮੁੰਦਰ ਪਾਉਣਾ, ਇਹ ਪੈਂਦਾ ਨਹੀਂ ਗਾ, ਆਉਂਦਾ ਨਹੀਂ ਗਾ। ਕਹਿੰਦੇ ਵੀ ਇਹ ਨਾ ਇੱਕਦਮ ਖੜ ਗਿਆ, ਸੋਚੀਂ ਪੈ ਗਿਆ ਸੁਕਰਾਤ, ਇੱਕਦਮ ਸੋਚੀਂ ਪੈ ਗਿਆ, ਗਿਆਨ ਸੀ ਇਹਦੇ ਕੋਲੇ। ਕਹਿੰਦੇ ਜਦੋਂ ਇੱਕਦਮ ਸੋਚੀਂ ਪੈ ਗਿਆ ਤੇ ਫਿਰ ਕਹਿੰਦੇ ਬੱਚਾ ਇੱਕਦਮ ਫਿਰ ਬੋਲਿਆ, ਰੋਂਦਾ ਰੋਂਦਾ ਰੋਣ ਲੱਗ ਗਿਆ ਇੰਨੀ ਗੱਲ ਕਹਿ ਕੇ ਵੀ ਮੇਰੇ ਪਿਆਲੇ ਵਿੱਚ ਸਮੁੰਦਰ ਨਹੀਂ ਪੈਂਦਾ। ਕਹਿੰਦੇ ਤਾਂ ਫਿਰ ਇੱਕ ਵਾਰੀ ਆਖਿਆ ਵੀ ਬਾਪੂ ਜੀ ਮੇਰੇ ਨਾ ਪਿਆਲੇ ਵਿੱਚ ਸਮੁੰਦਰ ਨਹੀਂ ਪੈਂਦਾ, ਤਾਂ ਕਰਕੇ ਰੋਨਾ ਮੈਂ। ਕਹਿੰਦੇ ਵੀ ਸੁਕਰਾਤ ਗਾਂਹ ਨੂੰ ਤੁਰਨ ਲੱਗਿਆ ਸੀ ਐ ਮੁੱਖ ਦੇ ਵਿੱਚੋਂ ਜਿਵੇਂ, ਕਿਉਂਕਿ ਗਿਆਨਵਾਨ ਬੰਦਾ ਹੁੰਦਾ ਕਈ ਵਾਰ ਵੀ ਉਹ ਗੱਲ ਉਹਦੇ ਸਮਝ ਤਾਂ ਪੈ ਚੁੱਕੀ ਸੀਗੀ, ਪਰ ਹਜੇ ਚੇਨ 'ਚ ਪੂਰੀ ਨਹੀਂ ਬੈਠੀ ਸੀ ਵੀ ਬੱਚਾ ਬਹੁਤ ਡੂੰਘੀ ਗੱਲ ਕਹਿ ਰਿਹਾ ਸੀਗਾ। ਕਹਿੰਦੇ ਵੀ ਉਹ ਕਹਿੰਦਾ ਵੀ ਐਡਾ ਵੱਡਾ ਸਮੁੰਦਰ ਤੇ ਤੇਰੇ ਨਿੱਕੇ ਜਿਹੇ ਪਿਆਲੇ 'ਚ ਕਿਵੇਂ ਪਵੇ। ਜਦੋਂ ਕਹਿੰਦੇ ਇੰਨੀ ਗੱਲ ਆਖੀ ਨਾ, ਤੇ ਬੱਚੇ ਨੇ ਕਹਿੰਦੇ ਨਾ ਖੇਡਦੇ ਖੇਡਦੇ ਨੇ ਪਿਆਲਾ ਕਹਿੰਦੇ ਵਗਾ ਕੇ ਸਮੁੰਦਰ 'ਚ ਠੋਕਿਆ। ਆਏ ਸਮੁੰਦਰ ਦੀਆਂ ਲਹਿਰਾਂ ਆਉਂਦੀਆਂ ਸੀ, ਥੋੜੀ ਦੂਰ ਬੈਠਾ ਸੀਗਾ ਐ। ਕਹਿੰਦੇ ਵਗਾ ਕੇ ਨਾ ਸਮੁੰਦਰ ਦੇ ਵਿੱਚ ਪਿਆਲਾ ਠੋਕਿਆ। ਕਹਿੰਦਾ ਜੇ ਨਹੀਂ ਮੇਰੇ ਪਿਆਲੇ ਵਿੱਚ ਸਮੁੰਦਰ ਆਉਂਦਾ, ਕਹਿੰਦਾ ਪਿਆਲਾ ਤਾਂ ਮੇਰਾ ਸਮੁੰਦਰ 'ਚ ਸਿੱਟ ਸਕਦਾ ਮੈਂ। ਕਹਿਣ ਦਾ ਅਰਥ ਸਾਡੇ ਵਿੱਚ ਜੇ ਪ੍ਰਮਾਤਮਾ ਨਹੀਂ ਪ੍ਰਗਟ ਹੋ ਸਕਦਾ ਤਾਂ ਅਸੀਂ ਤਾਂ ਉਹਦੇ ਵਿੱਚ ਸਮਾ ਸਕਦੇ ਹਾਂ ਨਾ ਪਿਆਰਿਓ। ਸੁਕਰਾਤ ਕਹਿੰਦੇ ਉਹ ਬੱਚੇ ਦੇ ਪੈਰੀਂ ਡਿੱਗ ਪਿਆ ਏ ਰੇਤ ਦੇ ਵਿੱਚ ਖੇਡਦੇ ਖੇਡਦੇ ਨਾ, ਕਹਿੰਦਾ ਮੈਂ 90 ਸਾਲ ਦਾ ਹੋ ਗਿਆ, ਐਦੋਂ ਪਹਿਲਾਂ ਮੈਨੂੰ ਆਹ ਗਿਆਨ ਨਹੀਂ ਮਿਲਿਆ ਸੀਗਾ, ਕਿਉਂਕਿ ਮੈਂ ਐਡਾ ਵੱਡਾ ਕਹਿੰਦੇ ਵੀ ਗਿਆਨ ਇਕੱਠਾ ਕਰ ਲਿਆ ਉਹਦੇ ਕੋਲੇ। ਕਹਿੰਦੇ ਮੈਨੂੰ ਆਹ ਗੱਲ ਦੀ ਸਮਝ ਨਹੀਂ ਪਈ ਸੀ ਵੀ ਹੇ ਪ੍ਰਮਾਤਮਾ ਅਸੀਂ ਤੇਰੇ ਵਿੱਚ, ਤੂੰ ਸਾਡੇ ਵਿੱਚ ਨਹੀਂ ਆ ਸਕਦਾ, ਪਰ ਅਸੀਂ ਤਾਂ ਤੇਰੇ ਵਿੱਚ ਸਮਾ ਸਕਦੇ ਹਾਂ ਨਾ। ਸੋ ਭਾਈ ਆਪਾਂ ਉਹਦੇ ਵਿੱਚ ਸਮਾਉਣਾ ਸਭ ਨੇ, ਸਾਰਿਆਂ ਵਿੱਚ ਜੋਤ ਉਹ ਪ੍ਰਮਾਤਮਾ ਦੀ ਹੈ। ਸਭ ਨੂੰ ਪਿਆਰ ਕਰੋ, ਕਿਸੇ ਨਾਲ ਨਫ਼ਰਤ ਨਾ ਕਰੋ, ਸਭ ਧਰਮਾਂ ਦਾ ਸਤਿਕਾਰ ਕਰੋ, ਸਭ ਦੇ ਵਿੱਚ ਪ੍ਰਮਾਤਮਾ ਨੂੰ ਵੇਖੋ। ਸਭ ਮਹਿ ਜੋਤ, ਜੋਤ ਹੈ ਸੋਏ ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਸਾਰਿਆਂ ਵਿੱਚ ਚਾਨਣ ਉਹ ਪ੍ਰਮਾਤਮਾ ਦਾ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਸਾਰੇ ਜਪੋ ਭਾਈ।